ਸਤਿ ਸ੍ਰੀ ਅਕਾਲ ਦੋਸਤੋ, Gold Star Samana channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕੀਤਾ ਜਾਂਦਾ ਬਾਈ। ਸੋ ਅੱਜ ਵੀ ਵੀਡੀਓ ਲੈ ਕੇ ਹਾਜ਼ਰ ਹੋਇਆ, ਪਰ ਅੱਜ ਆਪਾਂ ਕੋਈ ਏਸੀ ਕੈਬਨ ਦੀ ਡਿਲੀਵਰੀ ਨਹੀਂ ਦੇ ਰਹੇ ਤੇ ਨਾ ਹੀ ਅੱਜ ਆਪਾਂ ਇਹ ਕਹਿ ਰਹੇ ਕੋਈ ਆਪਣੇ ਕੋਲ ਕਸਟਮਰ ਆਇਆ ਹੋਇਆ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਬਾਈ ਇਹਦੇ ਪ੍ਰੀਕਾਸ਼ਨਸ, ਇਹਦੀ ਸਾਂਭ ਸੰਭਾਲ ਕੇ ਏਸੀ ਦੀ ਸਾਂਭ ਸੰਭਾਲ ਏਸੀ ਕੈਬਨ ਦੀ ਜਾਂ ਕੰਪਰੈਸ਼ਰ ਦੀ ਕਿਵੇਂ ਕਰੀਏ। ਸੋ ਇਹ ਮੁੱਦਾ ਹਾਈਲਾਈਟ ਕਿਵੇਂ ਕਰ ਰਹੇ ਹਾਂ ਅਸੀਂ? ਕਿਉਂਕਿ ਸਾਡੀ ਕੰਪਨੀ ਲਗਾਤਾਰ ਕਸਟਮਰਾਂ ਨੂੰ ਡਿਲੀਵਰੀਆਂ ਦੇ ਰਹੀ ਹੈ, ਏਸੀ ਕੈਬਨ ਲਾ ਰਹੀ ਹੈ, ਪਰ ਇਸ ਵੀਡੀਓ ਦੇ ਵਿੱਚ ਅਸੀਂ ਇਹ ਗੱਲ ਕਲੈਰੀਫਾਈ ਕਰਨੀ ਚਾਹੁੰਦੇ ਹਾਂ ਕਿ ਗਰਮੀ ਤੁਹਾਨੂੰ ਪਤਾ ਬਹੁਤ ਜ਼ਿਆਦਾ ਪੈ ਰਹੀ ਹੈ ਬਈ। ਟੈਂਪਰੇਚਰ ਹੈ ਜਿਹੜਾ, ਜੇ ਆਪਾਂ ਮੋਬਾਈਲਾਂ ਦੇ ਹਿਸਾਬ ਨਾਲ ਦੇਖੀਏ ਤਾਂ 47 48 ਡਿਗਰੀ ਟੈਂਪਰੇਚਰ ਤਾਂ ਇਹ ਹੋ ਚੁੱਕਿਆ ਹੈ। ਸੋ ਜੇ ਆਪਾਂ ਨਾਰਮਲ ਆਪਣੇ ਸਰੀਰਕ ਹਿਸਾਬ ਨਾਲ ਦੇਖੀਏ ਜਾਂ ਬਜ਼ੁਰਗਾਂ ਦੇ ਤਜਰਬੇ ਦੇ ਹਿਸਾਬ ਨਾਲ ਦੇਖੀਏ ਤਾਂ ਟੈਂਪਰੇਚਰ 50 ਡਿਗਰੀ ਦੇ ਆਸ-ਪਾਸ ਹੈ। ਮੋਬਾਈਲਾਂ ਦੇ ਵਿੱਚ ਬੇਸ਼ੱਕ ਆਪਾਂ 48 ਡਿਗਰੀ ਦੀ ਰੀਡਿੰਗ ਚੱਕ ਰਹੇ ਹਾਂ ਇਹਦੇ ਵਿੱਚੋਂ। ਸੋ ਚਲੋ ਉਸ ਗੱਲ ਤੋਂ ਲਹਿਦਾ ਆਪਾਂ ਹਟ ਕੇ ਗੱਲ ਕਰੀਏ ਕਿ ਤੁਸੀਂ ਕੰਪਰੈਸ਼ਰ ਦੇਖ ਰਹੇ ਹੋ ਤੇ ਟਰੈਕਟਰ ਦਾ ਇਹ ਹੀਟ ਜ਼ੋਨ ਹੈ ਜਿੱਥੇ ਲੱਗਿਆ ਹੋਇਆ, ਫਿਕਸ ਕੀਤਾ ਹੋਇਆ ਇਹ, ਕਿਉਂਕਿ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਸਲੈਂਸਰ ਦੇ ਵਿੱਚੋਂ ਐਗਜ਼ੌਸਟ ਜਿਹੜੀ ਹਵਾ ਬਾਹਰ ਨਿਕਲਦੀ ਹੁੰਦੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਹਨਾ। ਸੋ ਉਸ ਸਮੇਂ ਜਿਹੜੇ ਟਰੈਕਟਰਾਂ ਦੇ ਇੰਜਣ ਨੇ ਵੈਸੇ ਬਹੁਤ ਜ਼ਿਆਦਾ ਸੇਕ ਮਾਰ ਰਹੇ ਹੁੰਦੇ ਨੇ ਕੁਝ। ਉਸ ਤੋਂ ਬਾਅਦ ਗਰਮੀ ਬਈ ਆਪਣੇ ਮੌਸਮ ਦੀ ਹੋ ਗਈ ਹਨਾ। ਤੇ ਤੀਜੀ ਗੱਲ ਬਈ, ਜਦੋਂ ਆਪਾਂ ਕੰਪਰੈਸ਼ਰ ਲਗਾਤਾਰ ਚੱਲ ਰਿਹਾ ਤਾਂ ਉਹਨੇ ਵੀ ਆਪਣੀ ਜਿਹੜੀ ਇੱਕ ਐਨਰਜੀ ਆ ਪ੍ਰੋਡਿਊਸ ਕਰਨੀ ਹੈ, ਕਿ ਹੀਟ ਹੈ ਜਿਹੜੀ ਪ੍ਰੋਡਿਊਸ ਕਰਨੀ ਹੈ। ਸੋ ਉੱਥੇ ਕੰਪਰੈਸ਼ਰ ਆਪਦੀ ਗਰਮੀ ਬਣਾਈ ਜਾ ਰਿਹਾ। ਸੋ ਆਪਾਂ ਇਹ ਕਹਿ ਸਕਦੇ ਹਾਂ ਕਿ ਜੇ ਆਪਾਂ ਆਪਣੀ ਇਹਨਾਂ ਚੀਜ਼ਾਂ ਵੱਲ ਧਿਆਨ ਨਾ ਦਿੱਤਾ ਤਾਂ ਕੀ ਹੋ ਸਕਦਾ। ਸੋ ਇੱਥੇ ਤੁਹਾਨੂੰ ਦੱਸ ਦਈਏ ਕਿ ਏਸੀ ਕੈਬਨ ਦੇ ਵਿੱਚ ਆਪਾਂ ਜਿਹੜਾ ਕੰਪਰੈਸ਼ਰ ਹੈ ਇਹਨੂੰ ਆਪਾਂ ਦਮ ਦਵਾਉਣਾ ਬਾਈ ਦੁਪਹਿਰੇ 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ, ਕਿਉਂਕਿ ਇਹ ਸਭ ਤੋਂ ਜ਼ਿਆਦਾ ਹੀਟ ਦੇ ਜਿਹੜੇ ਘੰਟੇ ਹੁੰਦੇ ਨੇ, ਗਰਮੀ ਸਭ ਤੋਂ ਜ਼ਿਆਦਾ ਹੁੰਦੀ ਹੈ। ਸੋ ਠੀਕ ਹੈ, ਇਹਦੇ ਵਿੱਚ ਗਰਮ ਹੋ ਸਕਦਾ, ਇਹ ਓਵਰਹੀਟ ਹੋ ਸਕਦਾ। ਆਪਾਂ ਉਹਨਾਂ ਨੂੰ ਪ੍ਰੀਵੈਂਟ ਕਰਨਾ ਤਾਂ ਕਿ ਆਪਣੇ ਜਿਹੜੇ ਏਸੀ ਕੈਬਨ ਦੇ ਵਿੱਚ ਆਪਾਂ ਬੈਠੇ ਆ, ਏਸੀ ਦੀ ਕੂਲਿੰਗ ਤੇ ਕੋਈ ਇਫੈਕਟ ਨਾ ਪਵੇ। ਜੇ ਇਹ ਗਰਮ ਹੋ ਗਿਆ ਵੀਰੇ, ਜੇ ਓਵਰਹੀਟ ਆਪਾਂ ਇਹਨੂੰ ਆਪਣੀ ਬੇਗੌਰੀ ਨਾਲ ਸਾਂਭ ਸੰਭਾਲ ਨਾ ਕਰ ਸਕੇ ਆਪਾਂ ਇਹਦੀ ਤੇ ਆਪਾਂ ਇਹਨੂੰ ਗਰਮ ਕਰਤਾ, ਤਾਂ ਤੁਹਾਨੂੰ ਵੀ ਪਤਾ ਹੀ ਹੈ ਕਿ ਕੰਪਰੈਸ਼ਰ ਜਦੋਂ ਜ਼ਿਆਦਾ ਗਰਮ ਹੋ ਜਾਣੇ ਕੱਟ ਮਾਰ ਜਾਣਾ। ਸੋ ਬਈ ਉਹ ਚੀਜ਼ਾਂ ਵਾਸਤੇ ਜੇ ਆਪਾਂ ਇਹਨੂੰ ਆਪਣੇ ਬੇਸ ਤੇ ਹੀ ਇਹ 5 ਮਿੰਟ ਦਾ ਆਪਾਂ ਰੈਸਟ ਦਵਾ ਦਿਆ ਕਰੀਏ, ਜ਼ਿਆਦਾ ਨਹੀਂ ਕਹਿੰਦੇ, 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਘੰਟੇ ਦੇ ਵਿੱਚ 5 ਮਿੰਟ ਦਾ ਰੈਸਟ ਸਿਰਫ ਆਪਾਂ, ਉਹ ਵੀ ਆਪਣੇ ਏਸੀ ਕੈਬਨ ਦੀ ਜਿਹੜੀ ਲਾਈਫ ਹੈ, ਕੰਪਰੈਸ਼ਰ ਦੀ ਲਾਈਫ ਹੈ, ਇਹਨੂੰ ਵਧਾਉਣ ਵਾਸਤੇ, ਕਿਉਂਕਿ ਜੇ ਇਹਦੀ ਸਾਂਭ ਸੰਭਾਲ ਰੱਖਾਂਗੇ ਤਾਂ ਇਹਦੀ ਜਿਹੜੀ ਲਾਈਫ ਹੈ ਉਹ ਹੋਰ ਵਧੂਗੀ ਬਾਈ। ਸੋ ਮੇਰਾ ਪੁਆਇੰਟ ਆਫ View ਬਾਈ ਤੁਸੀਂ ਸਮਝ ਹੀ ਗਏ ਹੋਵੋਗੇ, ਕਿਉਂਕਿ ਜੇ ਕੰਪਰੈਸ਼ਰ ਗਰਮ ਹੋ ਗਿਆ ਤਾਂ ਅੰਦਰ ਨਾਰਮਲੀ ਸਭ ਨੂੰ ਪਤਾ ਹੀ ਹੈ ਕੰਪਰੈਸ਼ਰ ਕੱਟ ਮਾਰ ਜਾਂਦਾ ਤਾਂ ਅੰਦਰ ਗਰਮੀ ਹੋ ਸਕਦੀ ਹੈ, ਕੂਲਿੰਗ ਛੱਡ ਜਾਣੀ ਨੇ ਜੇ ਆਪਾਂ ਜ਼ਿਆਦਾ ਗਰਮ ਕਰਤਾ ਇਹ। ਸੋ ਆਪਾਂ ਇਹਨੂੰ ਪ੍ਰੀਵੈਂਟ ਕਰੋ, ਇਹਨੂੰ ਬਚਾਓ, ਕਿਉਂਕਿ ਜਿੰਨਾ ਆਪਾਂ ਇਹਨੂੰ ਸੰਭਾਲ ਕੇ ਰੱਖਾਂਗੇ ਉਨੀ ਜ਼ਿਆਦਾ ਜਿਹੜੀ ਲਾਈਫ ਹੈ ਇਹਦੀ ਉਹ ਵਧੂਗੀ। ਹੁਣ ਦੂਜੀ ਗੱਲ ਆਉਂਦੀ ਹੈ ਬਈ ਟਰਬੋ ਵਾਲੀ। ਆਪਾਂ ਏਸੀ ਕੈਬਨ ਦੇ ਵਿੱਚ ਟਰਬੋ ਸਿਸਟਮ ਦੇ ਰਹੇ ਹਾਂ ਕਿ ਜਦੋਂ ਕਸਟਮਰ ਕਹਿੰਦੇ ਨੇ ਵੀ ਜੀ ਸਾਨੂੰ ਅਰਜੈਂਟ ਕੂਲਿੰਗ ਚਾਹੀਦੀ ਆ, ਵੀ ਹੁਣੇ ਕੂਲਿੰਗ ਬਸ ਸਟਾਰਟ ਹੋ ਜੇ, ਕਿਉਂਕਿ ਕਈ ਵਾਰ ਗਰਮੀ ਬਾਹਰ ਇੰਨੀ ਜ਼ਿਆਦਾ ਹੁੰਦੀ ਹੈ ਕਿ ਬੰਦੇ ਨੂੰ ਐ ਹੁੰਦਾ ਯਾਰ ਛੇਤੀ ਤੋਂ ਛੇਤੀ ਠੰਡੀ ਹਵਾ ਮਿਲੇ। ਸੋ ਆਪਾਂ ਉਹਦੇ ਵਾਸਤੇ ਟਰਬੋ ਸਿਸਟਮ ਦਿੱਤਾ ਸੀ, ਇੱਕ ਸਵਿਚ ਲਾਇਆ ਹੋਇਆ। ਹੁਣ ਕਸਟਮਰ ਨੂੰ ਆਪਾਂ ਕੀ ਕਹਿੰਦੇ ਆ ਵੀ ਤੁਸੀਂ ਟਰਬੋ ਔਨ ਕਰ ਦਿਆ ਕਰੋ ਜਦੋਂ ਕੋਈ ਤੁਹਾਨੂੰ ਅਰਜੈਂਟ ਕੂਲਿੰਗ ਦੀ ਲੋੜ ਆ। ਜਾਂ ਕਸਟਮਰ ਕੀ ਕਰਦਾ ਹੈ, ਕੂਲਿੰਗ ਵਾਲੀ ਉਹਨੇ ਟਰਬੋ ਦੱਬਤੀ, ਉਸ ਤੋਂ ਬਾਅਦ ਬਟਨ ਔਨ ਹੋ ਗਿਆ, ਚੱਲ ਪਿਆ। ਪਰ ਉਹ ਕਿਤੇ ਨਾ ਕਿਤੇ ਗਰਮੀ ਦੇ ਵਿੱਚ ਇਹ ਚੀਜ਼ਾਂ ਨਜ਼ਰਅੰਦਾਜ਼ ਕਰ ਜਾਂਦਾ ਕਿ ਬਾਹਰ ਦਾ ਟੈਂਪਰੇਚਰ ਬਹੁਤ ਜ਼ਿਆਦਾ, ਅੰਦਰ ਹਾਲਾਂਕਿ ਆਪਾਂ ਵਧੀਆ ਟੈਂਪਰੇਚਰ ਦੇ ਵਿੱਚ ਬੈਠੇ ਹਾਂ, ਪਰ ਜਦੋਂ ਟਰਬੋ ਔਨ ਹੋ ਜਾਣੀ ਆ, ਸੋ ਇਹਨੇ ਕੰਪਰੈਸ਼ਰ ਚੱਲੀ ਜਾਣਾ, ਕੱਟ ਨਹੀਂ ਮਾਰਨਾ ਲਗਾਤਾਰ, ਸੋ ਓਵਰ ਹੀਟ ਹੋ ਸਕਦਾ ਬਾਈ, ਜਿਹਦੇ ਨਾਲ ਕੂਲਿੰਗ ਤੇ ਬਹੁਤ ਇਫੈਕਟ ਪੈ ਸਕਦਾ। ਤੇ ਉਸ ਤੋਂ ਬਾਅਦ ਜੇ ਆਪਾਂ ਕੰਪਰੈਸ਼ਰ ਦੀ ਗੱਲ ਕਰੀਏ, ਕੰਪਰੈਸ਼ਰ ਕੋਈ ਲਗਾਤਾਰ ਚੱਲ ਰਿਹਾ, ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਚੱਲੀ ਜਾ ਰਿਹਾ, ਗਰਮ ਹੋ ਕੇ ਕੋਈ ਵਾਇਰਿੰਗ ਦੀ ਤੁਹਾਨੂੰ ਦਿੱਕਤ ਆ ਜੇ, ਹਨਾ, ਜਾਂ ਕਿਉਂਕਿ ਇਹ ਹੈਗੀ ਹੀਟ ਜ਼ੋਨ ਦੇ ਵਿੱਚ, ਹਨਾ। ਸੋ ਉਹ ਚੀਜ਼ਾਂ ਨੂੰ ਪ੍ਰੀਵੈਂਟ ਕਰਨ ਵਾਸਤੇ ਆਪਾਂ ਤੁਹਾਨੂੰ ਇਹ ਚੀਜ਼ ਕਹਿ ਰਹੇ ਹਾਂ ਵੀ ਥੋੜਾ ਦਮ ਦਵਾ ਦਿਆ ਕਰੋ ਘੰਟੇ ਦੇ ਵਿੱਚ 5 ਮਿੰਟ। ਸੋ ਇਸ ਤੋਂ ਬਾਅਦ ਦੀ ਗੱਲ, ਇਹ ਤਾਂ ਸੀ ਆਪਣੀ ਕੰਪਰੈਸ਼ਰ ਦੀ ਤੇ ਟਰਬੋ ਦੀ ਗੱਲ। ਹੁਣ ਆਪਾਂ ਆਉਂਦੇ ਹਾਂ ਜੀ ਕੂਲਿੰਗ ਜਿਹੜੀ ਇਹਦੀ ਕੰਡੈਂਸਰ ਕੋਇਲ, ਸੌਰੀ ਕੰਡੈਂਸਰ ਕੋਇਲ ਲੱਗੀ ਹੋਈ ਹੈ ਉੱਪਰ, ਆਪਾਂ ਉਹਦੇ ਬਾਰੇ ਦੱਸਾਂਗੇ ਉਹਦੀ ਕੇਅਰ ਕਿਵੇਂ ਕਰਨੀ ਹੈ। ਹਾਂਜੀ ਦੋਸਤੋ, ਚਲੋ ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਏਸੀ ਕੈਬਨ ਦੇ ਕੋਲ, ਜਿੱਥੇ ਕੰਡੈਂਸਰ ਕੋਇਲ ਆਪਾਂ ਨੂੰ ਆਪਣੇ ਲੈਵਲ ਤੇ ਨਜ਼ਰ ਆਊਗੀ, ਕਿਉਂਕਿ ਇਹ ਥੋੜੀ ਜ਼ਿਆਦਾ ਉੱਚੀ ਹੈ। ਚਲੋ ਜੀ। ਸੋ ਹਾਂਜੀ ਦੋਸਤੋ, ਹੁਣ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਹਨਾ, ਜਿਹੜਾ ਤੁਹਾਨੂੰ ਕਿਹਾ ਸੀ ਕਿ ਆਪਾਂ ਜਿਹੜੀ ਕੂਲਿੰਗ ਕੋਇਲ ਹੈ, ਹਨਾ, ਉਹਦੀ ਮੇਨਟੇਨੈਂਸ ਤੇ ਉਹਦੀ ਕੇਅਰ ਕਿਵੇਂ ਕਰਨੀ ਹੈ ਆਪਾਂ ਨੇ। ਦੇਖੋ, ਟਾਈਮਿੰਗ ਉਹੀ ਰਹਿਣੀ ਆ, 12 ਵਜੇ ਤੋਂ ਲੈ ਕੇ 4 ਵਜੇ ਦੇ ਵਿੱਚ ਵਿੱਚ ਆਪਾਂ ਨੇ ਇਹ ਪ੍ਰੋਸੈਸ ਫੋਲੋ ਕਰਨਾ ਜੀ। ਦੇਖੋ, ਸਭ ਤੋਂ ਪਹਿਲਾਂ ਹਨਾ ਆਪਣੇ ਜਿਹੜੀ ਉੱਪਰ ਜਾਲੀ ਲੱਗੀ ਹੋਈ ਆ, ਆਪਾਂ ਇਹਨੂੰ ਖੋਲ ਲੈਣਾ, ਠੀਕ ਹੈ। ਸੋ ਪਹਿਲਾ, ਉਸ ਤੋਂ ਬਾਅਦ ਦੇਖੋ ਜਿਹੜੇ ਆਪਾਂ ਇਹਦੇ ਉੱਪਰ ਪੱਖੇ ਦਿੱਤੇ ਹੋਏ ਨੇ, ਇਹ 101% ਵਾਟਰਪ੍ਰੂਫ ਨੇ ਜੀ। ਪਰ ਫਿਰ ਵੀ ਆਪਾਂ ਤੁਹਾਨੂੰ ਇੱਥੇ ਦੱਸਾਂਗੇ ਕਿ ਆਪਾਂ ਜਿਹੜੀ ਇਹਦੀ ਸੈਕੰਡ ਵਾਲੀ ਲੇਅਰ ਆ ਨਾ ਇੱਕ ਆਹ, ਇਹਨੂੰ ਵੀ ਆਪਾਂ ਚੱਕ ਦੇਣਾ, ਹਨਾ। ਦੇਖੋ ਜੀ, ਇਸ ਤੋਂ ਬਾਅਦ ਇਹ ਚੀਜ਼ ਤੁਸੀਂ ਦੇਖ ਰਹੇ ਹੋ ਜੀ, ਜਿਹੜੀ ਕੋਇਲ ਹੈ, ਆਪਾਂ ਕੀ ਕਰਨਾ ਹੈ, ਹਰੇਕ 1 ਘੰਟੇ ਦੇ ਵਿੱਚ ਜਿੱਥੇ ਆਪਾਂ 5 ਮਿੰਟ ਕੰਪਰੈਸ਼ਰ ਨੂੰ ਸਾਹ ਦਵਾ ਰਹੇ ਹਾਂ, ਦਮ ਦਵਾ ਰਹੇ ਹਾਂ, ਉੱਥੇ ਹੀ ਆਪਾਂ ਇਹਦੇ ਵਿੱਚ ਪਾਣੀ ਮਾਰਨਾ। ਦੇਖੋ ਦੋਸਤੋ, ਇਹ ਸਿਰਫ ਤੇ ਸਿਰਫ ਪ੍ਰੋਸੀਜਰ ਤਾਂ ਫੋਲੋ ਕਰਵਾ ਰਹੇ ਹਾਂ ਅਸੀਂ ਕਿਉਂਕਿ ਜਿਹੜੀ ਗਰਮੀ ਹੈ ਉਹ ਆਪਣੇ ਐਸਟੀਮੇਟ ਤੋਂ, ਅਨੁਮਾਨ ਤੋਂ ਵੱਧ ਕੇ ਹੋ ਚੁੱਕੀ ਹੈ, ਕਿਉਂਕਿ ਕਿਸੇ ਨੇ ਗੈਸ ਨਹੀਂ ਕੀਤਾ ਸੀ ਕਿ ਇੰਨੀ ਗਰਮੀ ਆਉਣ ਵਾਲੇ ਦਿਨਾਂ 'ਚ ਪਊਗੀ। ਸੋ ਉਹ ਚੀਜ਼ ਦੇ ਮੱਦੇਨਜ਼ਰ ਬਾਈ ਤੁਸੀਂ ਇਹ ਚੀਜ਼ ਦੇਖ ਸਕਦੇ, ਠੀਕ ਹੈ। ਇਹਨੂੰ ਵੀ ਪ੍ਰੋਪਰ ਤੁਸੀਂ ਇਹਦੇ ਉੱਪਰ ਪਾਣੀ ਮਾਰ ਸਕਦੇ ਹੋ, ਇਹਦੀ ਕੋਈ ਦਿੱਕਤ ਨਹੀਂ ਆਊਗੀ। ਡਰੇਨੇਜ ਸਿਸਟਮ ਵਿੱਚ ਹੈਗਾ ਸਾਰਾ, ਡਰੇਨ ਹੋ ਕੇ ਪਾਣੀ ਇਹਦਾ ਨਿਕਲ ਜਾਣਾ। ਸੋ ਇਹਦੇ ਉੱਪਰ ਪਾਣੀ ਮਾਰ ਦੇਣਾ। ਦੇਖੋ, ਜੇ ਆਪਾਂ ਇੱਕ ਵਧੀਆ ਚੀਜ਼ ਨੂੰ ਮੇਨਟੇਨ ਕਰਨ ਵਾਸਤੇ ਜੇ ਆਪਾਂ ਉਹਦੇ ਉੱਪਰ ਸਿਰਫ ਦਿਨ ਦੇ ਵਿੱਚ 2 ਘੰਟਿਆਂ ਦੇ ਵਿੱਚ, 3 ਘੰਟਿਆਂ ਦੇ ਵਿੱਚ ਤਿੰਨ ਵਾਰ ਆਪਾਂ ਪਾਣੀ ਮਾਰ ਦਾਂਗੇ ਬਾਈ, ਤਾਂ ਕੋਈ ਦਿੱਕਤ ਪਰੇਸ਼ਾਨੀ ਵਾਲੀ ਬਾਹਲੀ ਗੱਲ ਨਹੀਂ, ਆਪਣੀ ਚੀਜ਼ ਦੀ ਜਿਹੜੀ ਲਾਈਫ ਹੈ, ਲਾਈਫ ਵਧ ਜਾਣੀ ਹੈ। ਸੋ ਦੋਸਤੋ, ਇਹ ਪ੍ਰੋਸੈਸ ਤੁਸੀਂ ਫੋਲੋ ਕਰਨਾ। ਸੋ ਠੀਕ ਹੈ, ਕਿਉਂ ਉਸ ਤੋਂ ਬਾਅਦ ਇਹਨੂੰ ਐਜ਼ it is ਤੁਸੀਂ ਬੰਦ ਕਰ ਦਿਓ, ਜਿਵੇਂ ਇਹਦੇ ਲੌਕ ਵਗੈਰਾ ਲੱਗੇ ਹੋਏ ਨੇ ਪ੍ਰੋਪਰ, ਠੀਕ ਹੈ। ਸੋ ਇਹ ਪ੍ਰੋਪਰ ਚੰਗੀ ਤਰ੍ਹਾਂ ਇਹਦੇ ਪਾਣੀ ਮਾਰ ਦੇਣਾ ਤੁਸੀਂ ਤੇ ਠੰਡੀ ਹੋ ਜਾਣਾ ਇਹਨੇ, ਕਿਉਂਕਿ ਤੁਹਾਨੂੰ ਪਤਾ ਜਦੋਂ ਕਹਿਣ ਦਾ ਮਤਲਬ ਵੀ ਕੰਪਰੈਸ਼ਰ ਚੱਲਦਾ ਹਨਾ, ਤਾਂ ਇਹਦੇ ਵਿੱਚ ਵੀ ਜਦੋਂ ਹਵਾ ਇਹਦੇ ਵਿੱਚ ਪ੍ਰੈਸ਼ਰ ਨਾਲ ਘੁੰਮਦੀ ਆ ਹਨਾ। ਸੋ ਦੋਸਤੋ, ਇਹ ਚੀਜ਼ ਨੂੰ ਜ਼ਰੂਰ ਫੋਲੋ ਕਰਿਓ। ਸੋ ਹਾਂਜੀ ਦੋਸਤੋ, ਤੁਹਾਨੂੰ ਆਪਾਂ ਵੀਡੀਓ ਦੇ ਵਿੱਚ ਦਿਖਾਇਆ ਹਨਾ ਕਿ ਜਿਹੜਾ ਆਪਣਾ ਕੈਬਿਨ ਸੀ, ਕੈਬਿਨ ਦੇ ਉੱਪਰ ਕੋਇਲ। ਦੇਖੋ, ਇਹ ਟਰੈਕਟਰ 56 20 ਹਾਲੈਂਡ ਆ ਤੇ ਆਪਾਂ ਉਹ ਦਿਖਾਇਆ ਤੁਹਾਨੂੰ ਜਿਹੜਾ ਸਿਸਟਮ ਅਰਜਨ ਮਹਿੰਦਰਾ ਦਾ, ਉੱਪਰੋਂ ਜਿਹੜੀ ਕੋਇਲ ਹੈ, ਕਿਉਂਕਿ ਉਹ ਮੈਂ ਤਾਂ ਦੱਸ ਰਿਹਾ ਤੁਹਾਨੂੰ ਕਿਉਂਕਿ ਕਈ ਕਮੈਂਟ ਕਰਨਗੇ ਕਿ ਟਰੈਕਟਰ ਨੀਲੇ ਕਲਰ ਦਾ ਸੀ ਜੀ ਤੇ ਤੁਸੀਂ ਜਿਹੜਾ ਕੈਬਨ ਆ ਉਹ ਰੈੱਡ ਕਲਰ ਦਿਖਾ ਰਹੇ ਹੋ। ਪਰ ਆਪਣਾ ਮਕਸਦ ਸਿਰਫ ਇੱਥੇ ਇੱਕ ਡੈਮੋ ਦੇਣਾ ਸੀ ਬਾਈ, ਤੁਹਾਨੂੰ ਸਮਝਾਉਣਾ ਸੀ ਕਿ ਇਹ ਚੀਜ਼ ਨੂੰ ਆਪਾਂ ਕਿਵੇਂ ਟੈਕਲ ਕਰ ਸਕਦੇ ਹਾਂ, ਕਿਉਂਕਿ ਜਿਹੜੀਆਂ ਇਹ ਉਹ ਚੀਜ਼ਾਂ ਨੇ ਬਾਈ, ਉਹ ਪ੍ਰੋਬਲਮਸ ਨੇ ਜਿਹੜੀਆਂ ਇਨ ਫਿਊਚਰ ਆ ਸਕਦੀਆਂ ਨੇ, ਪੋਸੀਬਿਲਿਟੀ ਇਹਨਾਂ ਦੀ ਆ ਸਕਦੀਆਂ ਨੇ। ਪਰ ਫਿਲਹਾਲ ਪ੍ਰਮਾਤਮਾ ਦੀ ਐਸੀ ਕਿਰਪਾ ਕਿ ਇਸ ਤਰ੍ਹਾਂ ਦਾ ਕੁਝ ਨਹੀਂ, ਪਰ ਆਪਾਂ ਫਿਰ ਵੀ ਪ੍ਰੀਕਾਸ਼ਨ ਬੈਸਟ ਰੱਖ ਕੇ ਚੱਲਦੇ ਹਾਂ। ਫਸਟ ਪ੍ਰਾਇਓਰਟੀ ਆਪਾਂ ਇਹਦੀਆਂ ਜਿਹੜੀਆਂ ਸਾਂਭ ਸੰਭਾਲ ਨੂੰ ਦਿੰਦੇ ਹਾਂ ਕਿਸੇ ਵੀ ਚੀਜ਼ ਦੀ ਹੈ। ਕੋਈ ਆਪਾਂ ਵਧੀਆ ਗੱਡੀ ਲੈਣ ਜਾਂਦੇ ਹਾਂ ਜਾਂ ਮੋਟਰਸਾਈਕਲ ਕੁਝ ਵੀ ਆ, ਆਪਾਂ ਉਹ ਚੀਜ਼ਾਂ ਦੇ ਸਭ ਤੋਂ ਪਹਿਲਾਂ ਹਦਾਇਤਾਂ, ਪ੍ਰੀਕਾਸ਼ਨਸ ਪੁੱਛਦੇ ਹਾਂ ਜਾਂ ਕੰਪਨੀ ਆਪਾਂ ਨੂੰ ਦੱਸਦੀ ਆ। ਇੱਥੇ ਵੀ ਆਪਾਂ ਤੁਹਾਨੂੰ ਪ੍ਰੀਕਾਸ਼ਨਸ ਦੱਸ ਰਹੇ ਹਾਂ, ਕੁਝ ਹਦਾਇਤਾਂ ਨੇ ਜਿਹੜੀਆਂ ਤੁਸੀਂ ਫੋਲੋ ਅਪ ਕਰਨੀਆਂ ਨੇ, ਜਿਹਦੇ ਨਾਲ ਫਾਇਦਾ ਕੀ ਹੈ। ਦੇਖੋ, ਏਸੀ ਕੈਬਨ ਤੁਸੀਂ ਲਗਵਾ ਹੀ ਲਏ, ਪਰ ਇਹਦੀ ਮੇਨਟੇਨੈਂਸ ਹੈ ਜਿਹੜੀ, ਮੇਨਟੇਨੈਂਸ ਕਰਨੀ ਬਹੁਤ ਜ਼ਰੂਰੀ ਹੈ। ਸੋ ਉਹ ਚੀਜ਼ਾਂ ਦੇ ਵਿੱਚ ਛੋਟੀਆਂ-ਛੋਟੀਆਂ ਗੱਲਾਂ ਕਿਤੇ ਨਾ ਕਿਤੇ ਜਾ ਕੇ ਕੋਈ ਵੱਡਾ ਇਸ਼ੂ ਕ੍ਰੀਏਟ ਕਰ ਦਿੰਦੀਆਂ। ਫਿਰ ਕਸਟਮਰ ਫੋਨ ਕਰਕੇ ਕਹਿੰਦਾ ਜੀ ਇਸ ਤਰ੍ਹਾਂ ਹੋ ਸਕਦਾ। ਆਪਾਂ ਉਹ ਚੀਜ਼ ਨੂੰ ਪਹਿਲਾਂ ਹੀ ਕਵਰ ਅਪ ਕਰ ਰਹੇ ਹਾਂ ਕਿਉਂਕਿ ਥੋੜ੍ਹੀ ਜਿਹੀ ਹਿੰਮਤ ਅਸੀਂ ਕੀਤੀ ਹੈ ਤੁਹਾਨੂੰ ਗਾਈਡ ਕਰਨ ਦੀ, ਥੋੜ੍ਹੀ ਜਿਹੀ ਹਿੰਮਤ ਤੁਸੀਂ ਕਰੋ ਕਿ ਆਪਣੀ ਚੀਜ਼ ਦੀ ਇੱਕ ਮੇਨਟੇਨੈਂਸ ਪ੍ਰੋਪਰ ਵਧੀਆ ਕਰ ਸਕੋ ਤੇ ਆਪਣੇ ਜਿਹੜੇ ਏਸੀ ਕੈਬਨ ਦੀ ਲਾਈਫ ਵਧਾ ਸਕੋ। ਕਿਉਂਕਿ ਬਾਈ ਇਹ ਚੀਜ਼ ਇਸ ਤਰ੍ਹਾਂ ਦੀ ਨਹੀਂ ਕਿ ਇਹਨੇ ਇੱਕ ਸੀਜ਼ਨ ਹੀ ਕੰਮ ਆਉਣਾ। ਇਹਦਾ ਤੁਸੀਂ ਇਹ ਮੰਨ ਕੇ ਚੱਲੋ, ਜਦੋਂ ਜਦੋਂ ਸੂਰਜ ਦੀ ਤਪਸ਼ ਨੂੰ ਤੁਹਾਡੇ ਸਰੀਰ ਨੂੰ ਛੋਹਿਆ ਕਰੂਗੀ, ਤੁਹਾਨੂੰ ਮੱਲੋ ਮੱਲੀ ਏਸੀ ਕੈਬਨ ਦੀ ਯਾਦ ਹੈ ਜਿਹੜੀ ਆਉਣੀ ਓ ਆਉਣੀ ਹੈ। ਤੇ ਆਪਾਂ ਏਸੀ ਕੈਬਨ 'ਚ ਬਹਿ ਕੇ ਆਪਣੀ ਖੇਤੀਬਾੜੀ ਆਪਾਂ ਨਹੀਂ ਛੱਡ ਸਕਦੇ, ਕਿਉਂਕਿ ਇਹ ਆਪਣਾ ਪੁਰਖਿਆਂ ਦਾ ਕਿੱਤਾ ਹੈ। ਸੋ ਬਾਈ, ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ। ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟ ਕਰਿਓ, ਲਾਈਕ ਕਰਿਓ। ਸੋ ਆਪੋ ਆਪਣੇ ਵਿਊਜ਼ ਦਿਓ ਬਾਈ, ਤੁਸੀਂ ਚੈਨਲ Subscribe ਕਰ ਦਿਓ। ਮਿਲਦੇ ਹਾਂ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਕੁਝ ਨਵਾਂ ਮੈਟਰ ਲੈ ਕੇ, ਕੁਝ ਨਵੀਆਂ ਗੱਲਾਂ ਬਾਤਾਂ ਦੇ ਨਾਲ। ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ। ਆ ਜਾਓ।